ਹਾਂਜੀ, ਅੱਜ ਤੁਹਾਨੂੰ ਨਾ ਅਸੀਂ ਲਾਈਵ ਅਪਡੇਟ ਦਿਖਾਉਣ ਲੱਗੇ ਹਾਂ, ਲਾਈਵ। ਇਹਦਾ ਦੁਸਾਰਨਾ ਪਿੰਡ ਪੈਂਦਾ ਜੀ ਇਹ ਕੁਰਾਲੀ 'ਚ, ਚੰਡੀਗੜ੍ਹ ਰੋਡ ਦੇ ਉੱਤੇ। ਆਹ ਦੇਖੋ, ਤੁਹਾਨੂੰ ਨਦੀ ਦਿਖਾਉਂਦੇ ਆ ਕਿ ਇਹਦਾ ਜਿਹੜਾ ਫਰਸ਼ ਹੈ ਉਹ ਵੀ ਥੱਲੇ ਆ ਚੁੱਕਿਆ ਹੈ। ਆਹ ਦੇਖੋ, ਬਾਕੀ ਜ਼ੂਮ ਕਰਕੇ ਦਿਖਾਇਓ ਉਧਰ ਤੱਕ। ਆਹ ਇੱਧਰ ਦਿਖਾਓ, ਇੱਧਰ। ਆਹ ਤੁਸੀਂ ਦੇਖ ਸਕਦੇ ਹੋ, ਇੱਥੇ ਬਣਾਈ ਆ ਕਿ ਪਿਛਲੇ ਸਾਲ ਨਾਲੋਂ ਇਹ ਵਾਰ ਜਿਹੜਾ ਪਾਣੀ ਦਾ ਬਹਾਵ ਹੈ ਕਾਫੀ ਜ਼ਿਆਦਾ ਤੇਜ਼ ਹੈ। ਤੁਸੀਂ ਨਦੀ ਵੀ ਦੇਖ ਸਕਦੇ ਹੋ, ਤੁਹਾਨੂੰ ਅਸੀਂ ਦੂਜੇ ਪਾਸੇ ਵੀ ਲੈ ਕੇ ਜਾਵਾਂਗੇ, ਉਹ ਵੀ ਦਿਖਾਵਾਂਗੇ।
ਰਾਤ ਬਹੁਤ ਨਦੀ ਆਈ ਵੀ ਜੀ ਭਾਈ, ਰਾਤ ਤਾਂ ਬਹੁਤ। ਉਹ ਦੇਖ ਲਓ ਕਿੰਨਾ ਫਰਸ਼ ਟੁੱਟ ਗਿਆ।
ਆਹ ਦੇਖੋ ਜੀ, ਉੱਧਰ ਤੁਹਾਨੂੰ ਦਿਖਾਉਂਦੇ ਹਾਂ, ਫਰਸ਼ ਵੀ ਟੁੱਟਿਆ ਹੋਇਆ। ਦਿਖਾਈਂ ਮਨਿੰਦਰ, ਉਹ ਦੇਖੋ, ਉਹ ਫਰਸ਼ ਨਿਕਲ ਚੁੱਕਿਆ ਜੀ, ਇਧਰੋਂ ਵਿੱਚੋਂ ਦੀ ਫਰਸ਼ ਨਿਕਲ ਚੁੱਕਿਆ।
ਜਿਹੜੇ ਹੇਠਲੇ ਪਿੰਡ ਦਾ ਉਹਨਾਂ ਦਾ ਨੁਕਸਾਨ ਹੋ ਸਕਦਾ ਇਹਦੇ ਨਾਲ।
ਉਹਨਾਂ ਦਾ ਵੀ ਬਾਬਾ ਜੀ ਕਹਿੰਦੇ ਕਾਫੀ ਨੁਕਸਾਨ ਹੋਣ ਦਾ ਡਰ ਹੈ ਜੀ। ਤੇ ਬਾਕੀ ਹੁਣ ਦੇਖੋ ਪ੍ਰਮਾਤਮਾ ਦੇ ਹੱਥ ਹੈ ਜੀ। ਬਾਕੀ ਅੱਜ ਬਾਰਿਸ਼। ਹਾਂਜੀ।
ਜੇ ਗੌਰਮੈਂਟ ਨੇ ਨਾ ਇਲਾਜ ਕਰਿਆ ਤਾਂ ਇਹ ਤਾਂ ਪੁਲ ਬਹਿ ਜੂਗਾ ਜੀ ਇੱਥੇ।
ਹਾਂ, ਆਪਾਂ ਜਿਹੜੇ ਸਾਰੇ ਪੰਜਾਬ ਦੇ ਲੋਕ ਹੈ, ਸਾਰਿਆਂ ਦਾ ਹੀ ਬੁਰਾ ਹਾਲ ਹੈ। ਇਹੀ ਗੱਲ ਬਾਬਾ ਜੀ ਦੀ ਬਿਲਕੁਲ ਸਹੀ ਹੈ, ਕਹਿੰਦੇ ਜੇ ਗੌਰਮੈਂਟ ਨੇ ਕੁਝ ਨਾ ਕੀਤਾ, ਇਹ ਪੁਲ ਥੱਲੇ ਧੱਸ ਸਕਦਾ ਹੈ। ਤੇ ਚਲੋ ਦੇਖਦੇ ਹਾਂ ਕੀ ਬਣਦਾ। ਬਾਕੀ ਤੁਹਾਨੂੰ ਮੈਂ ਦੂਜੇ ਪਾਸੇ ਵੀ ਲੈ ਕੇ ਜਾਨੀ ਹਾਂ। ਠੀਕ ਹੈ ਬਾਬਾ ਜੀ।
ਤੁਸੀਂ ਪ੍ਰੈਸ ਰੋਡ ਤੋਂ ਤੁਸੀਂ?
ਹਾਂ, ਮੈਂ ਵਲੌਗਰ ਹਾਂ ਜੀ। ਹਾਂਜੀ, ਦੇਖੋ, ਉਹ ਨਦੀ ਦਾ ਦੂਜੇ ਵਾਲਾ ਹਿੱਸਾ ਸੀਗਾ, ਉੱਥੇ ਸਾਰਾ ਫਰਸ਼ ਧੱਸ ਚੁੱਕਿਆ। ਤੇ ਇਹ ਦੇਖੋ ਬੂਟੀ ਕਿੰਨੀ ਕਿੰਨੀ ਫਸੀ ਹੋਈ ਹੈ। ਤੁਸੀਂ ਦੂਰ ਤੱਕ ਕੈਮਰਾ ਮਾਰ ਕੇ ਦਿਖਾਓ ਕਿ ਕਿੰਨੀ ਜ਼ਿਆਦਾ ਪਾਣੀ ਦਾ ਬਹਾਵ ਦਿਖਾਓ ਇੱਥੇ। ਆਹ ਦੇਖੋ ਕਿੰਨੀ ਜ਼ਿਆਦਾ ਬੂਟੀ ਫਸੀ ਹੋਈ ਹੈ ਜੀ। ਤੇ ਬਾਕੀ ਚਲੋ ਸਾਡੀ ਇਹੀ ਅਪੀਲ ਹੈ ਜੀ ਸਰਕਾਰਾਂ ਨੂੰ ਵੀ ਪੁਲ ਵਧੀਆ ਤੋਂ ਵਧੀਆ ਹੈ, ਤੁਸੀਂ ਜਿਹੜੇ ਕੰਮ ਕਰ ਰਹੇ ਹੋ ਠੀਕ ਹੈ ਜੀ, ਠੀਕ ਹੈ ਸਾਰੇ, ਪਰ ਲੋਕ ਅੱਜ ਬੜੇ ਪਰੇਸ਼ਾਨ ਹੈ ਪੰਜਾਬ ਦੇ। ਦੇਖੋ ਜੀ, ਬਹੁਤ ਬੁਰਾ ਹਾਲ ਹੈ। ਕਹਿੰਦੀ ਸਰਕਾਰ ਨੇ ਜੇ ਕੁਝ ਨਾ ਕਰਿਆ, ਇਹ ਪੁਲ ਵੀ ਥੱਲੇ ਢਹਿ ਸਕਦਾ ਹੈ। ਠੀਕ ਹੈ ਜੀ, ਬਾਕੀ ਆਪਣੇ ਸਾਰੇ ਆਪਣੇ ਵਿਊ ਦੱਸਿਓ। ਤੇ ਇਹ ਪਿੰਡ ਪੈਂਦਾ ਦੁਸਾਰਨੇ ਦੇ ਵਿੱਚ ਹੈ ਜਿਹੜਾ ਪੁਲ ਲੱਗਿਆ ਹੋਇਆ ਜੀ। ਠੀਕ ਹੈ ਜੀ, ਬਾਕੀ ਦੇਖਦੇ ਹਾਂ ਕੀ ਬਣਦਾ ਕੀ ਨਹੀਂ। ਪ੍ਰਮਾਤਮਾ ਅੱਗੇ ਇਹੀ ਅਰਦਾਸ ਹੈ ਵੀ ਬਸ ਹੁਣ ਮੀਂਹ ਨਾ ਪੈਣ, ਕਿਉਂਕਿ ਅੱਜ ਦਾ ਦਿਨ ਹੈਗਾ, ਥੋੜਾ ਮੌਸਮ ਸਾਨੂੰ ਵੀ ਲੱਗ ਰਿਹਾ ਕਿ ਸਾਫ਼ ਹੈਗਾ। ਅੱਜ 2 ਸਤੰਬਰ ਹੈ, ਦੇਖਦੇ ਹਾਂ, ਬਸ ਇਹੀ ਅਰਦਾਸ ਕਰਦੇ ਹਾਂ ਪ੍ਰਮਾਤਮਾ ਤੋਂ ਕਿ ਬਸ ਮੀਂਹ ਨਾ ਪੈਣ। ਸਤਿ ਸ਼੍ਰੀ ਅਕਾਲ।